ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਿਊ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਹੋਰ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਠੀਕ ਹੀ ਰੱਖੇ। ਤੇ ਸਾਡੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਵਲੌਗ ਤੁਹਾਨੂੰ ਵਧੀਆ ਲੱਗਦੇ ਹੋਣ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਸਾਡੇ ਤੁਹਾਨੂੰ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਆ। ਤੇ ਅੱਜ ਤਾਂ ਮੈਂ ਵਲੌਗ ਸ਼ੁਰੂ ਕਰਨ ਲੱਗੀ ਹਾਂ ਸਾਢੇ ਚਾਰ ਵਜੇ। ਸਵੇਰ ਮੈਥੋਂ ਵਲੌਗ ਸ਼ੁਰੂ ਨਹੀਂ ਹੋਇਆ ਸੀਗਾ, ਸਵੇਰ ਇੱਕ ਕੰਮ ਕੁਮ ਜ਼ਿਆਦਾ ਸੀਗਾ ਤੇ ਇੱਕ ਮੇਰਾ ਆਇਆ ਸੀ ਭਾਂਜਾ ਤੇ ਫਿਰ ਮੈਂ ਰੋਟੀ ਰੋਟੀ ਬਣਾਉਣ ਲੱਗ ਗਈ ਤੇ ਮੈਥੋਂ ਫਿਰ ਨਾ ਵਲੌਗ ਸ਼ੁਰੂ ਨਹੀਂ ਹੋਇਆਗਾ। ਤੇ ਚੱਲ ਮੈਂ ਕਿਹਾ ਚੱਲ ਹੁਣ ਮੈਂ ਵਲੌਗ ਸ਼ੁਰੂ ਕਰ ਲਾਂ ਤੇ ਨਾਲੇ ਮੈਂ ਬਣਾਉਂਗੀ ਕੱਦੂ ਦੀ ਸਬਜ਼ੀ। ਕੱਦੂ ਦੀ ਸਬਜ਼ੀ ਕਈਆਂ ਨੂੰ ਪਸੰਦ ਹੁੰਦੀ ਹੈ, ਕਈਆਂ ਨੂੰ ਨਹੀਂ ਵੀ ਪਸੰਦ ਹੁੰਦੀ। ਤੇ ਪਰ ਅੱਜ ਆਪਾਂ ਸਬਜ਼ੀ ਜਿਹੜੇ ਤਰੀਕੇ ਨਾਲ ਬਣਾਵਾਂਗੇ ਨਾ, ਕੱਦੂ ਦੀ ਸਬਜ਼ੀ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈਗੀ ਆ। ਹੁਣ ਸਰਦੀ ਵਾਲੀਆਂ ਸਬਜ਼ੀਆਂ ਤਾਂ ਫਿਰ ਹੁਣ ਜਾਂਦੀਆਂ ਪਈਆਂ ਤੇ ਹੁਣ ਗਰਮੀ ਵਾਲੀਆਂ ਸਬਜ਼ੀਆਂ ਜਿਹੜੀਆਂ ਆਉਂਦੀਆਂ ਪਈਆਂ। ਤੇ ਅੱਜ ਫਿਰ ਮੈਂ ਵੀ ਲੈ ਲਏ ਸੀਗੇ ਕੱਦੂ। ਮੈਂ ਕਿਹਾ ਚੱਲ ਅੱਜ ਆਪਾਂ ਕੱਦੂ ਦੀ ਸਬਜ਼ੀ ਬਣਾਵਾਂਗੇ। ਕੱਦੂ ਮੈਨੂੰ ਵਧੀਆ ਜਿਹੇ ਲੱਗੇ ਸੀਗੇ, ਲਵੇ ਲਵੇ ਕੱਦੂ ਸੀ ਕੱਚੇ ਜਿਹੇ, ਤੇ ਮੈਂ ਕਿਹਾ ਚੱਲ ਅੱਜ ਆਪਾਂ ਸਬਜ਼ੀ ਬਣਾ ਲਾਂਗੇ ਕੱਦੂਆਂ ਦੀ। ਸ਼ੁਰੂਆਤ ਕਰ ਦਈਏ ਅੱਜ, ਕਿਉਂਕਿ ਗਰਮੀ ਵੀ ਬਸ ਹੁਣ ਚੱਲ ਪਈ ਹੈਗੀ, ਸ਼ੁਰੂ ਹੋ ਗਈ ਹੈ। ਫਿਰ ਆਪਾਂ ਵੀ ਹੁਣ ਗਰਮੀ ਵਾਲੀ ਸਬਜ਼ੀ, ਹਾਂ, ਮੈਂ ਕਿਹਾ ਚੱਲ ਆਪਾਂ ਵੀ ਅੱਜ ਗਰਮੀ ਵਾਲੀ ਸਬਜ਼ੀ ਦੀ ਸ਼ੁਰੂਆਤ ਕਰ ਦਈਏ ਤੇ ਤੁਹਾਡੇ ਨਾਲ ਵੀ ਇਹ ਰੈਸਪੀ ਆਪਾਂ ਸ਼ੇਅਰ ਕਰ ਲਈਏ।
ਗਰਮੀ ਨੇ ਦਸਤਕ ਦੇ ਦਿੱਤੀ ਆ।
ਤੇ ਐਂਡ ਤੱਕ ਬਣੇ ਰਹੋ ਵਲੌਗ ਦੇ ਨਾਲ।
ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਰਿਕੁਐਸਟ ਹੈ ਤੁਹਾਡੇ ਮੂਹਰੇ।
ਹਾਂ
ਤੇ ਉਹ ਅਸੀਂ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਵਲੌਗ, ਤੇ ਵੀ ਤੁਹਾਨੂੰ ਪਸੰਦ ਆਵੇ ਵਲੌਗ।
ਹਾਂ, ਅਸੀਂ ਨਾ ਇੱਕ ਦਿਨ ਸੰਨ ਛੱਡ ਕੇ ਵਲੌਗ ਪਾਉਣੇ ਹੈਗੇ ਆ, ਰੋਜ਼ਾਨਾ ਸਾਥੋਂ ਵਲੌਗ ਪੈਂਦਾ ਨਹੀਂਗਾ। ਤੇ ਫਿਰ ਐਂ ਨਾ ਬੱਚੇ ਪੜ੍ਹਦੇ ਹੈਗੇ ਆ ਤੇ ਤੁਹਾਨੂੰ ਪਤਾ ਥੋੜ੍ਹੇ ਬਹੁਤੇ ਬੱਚੇ ਕਈ ਵਾਰ ਆਖੇ ਲੱਗਦੇ ਆ, ਕਈ ਵਾਰ ਨਹੀਂ ਲੱਗਦੇ ਆਖੇ, ਹੈ ਨਾ। ਕੰਮ ਕੁੰਮ ਫਿਰ ਸਾਰਾ ਆਪ ਨੂੰ ਹੀ ਕਰਨਾ ਪੈਂਦਾ ਹੈਗਾ ਤੇ ਤਾਂ ਕਰਕੇ ਫਿਰ ਰੋਜ਼ਾਨਾ ਵਲੋਗ ਮੈਥੋਂ ਸ਼ੁਰੂ ਦੂਜਾ ਬਣਾਇਆ ਨਹੀਂ ਜਾਂਦਾ ਹੈਗਾ। ਮੈਂ ਕਿਹਾ ਚੱਲ ਹੁਣ ਇੱਕ ਦਿਨ ਸੰਨ ਛੱਡ ਕੇ ਫਿਰ ਵਲੋਗ ਤੁਹਾਡੇ ਤੱਕ ਪਹੁੰਚਿਆ ਕਰੂਗਾ। ਹਾਂਜੀ, ਮੈਂ ਸਿਉਂਤਾ ਜੈਂਪਰ, ਠੀਕ ਹੈ, ਗ੍ਰੀਨ ਕਲਰ ਦਾ, ਤੇ ਇਹਦੇ ਤੇ ਲਾਈ ਹੈ ਲੈਸ ਸਟੋਨ ਵਾਲੀ। ਮੈਂ ਖੁਦ ਨੇ ਸਟਿਚ ਕੀਤਾ ਹੈਗਾ ਜੈਂਪਰ ਤੇ ਲੈਸ ਵੀ ਮੈਂ ਖੁਦ ਨੇ ਲਾਈ ਆ। ਲਿਆਂਦੀ ਤਾਂ ਸੀਗੀ ਮੈਂ ਲੈਸ ਘੇਰੇ ਵਾਸਤੇ ਤਾਂ ਆਈ ਗਈ ਸੀਗੀ ਤੇ ਗਲੇ ਵਾਸਤੇ ਵੀ ਲਿਆਂਦੀ ਸੀ ਮੈਂ, ਪਰ ਗਲੇ ਤੇ ਲੱਗੀ ਨੀ ਗੀ, ਬਸ ਚਾਕਾਂ ਤੇ ਤੇ ਘੇਰੇ ਤੇ ਆ ਗਈ ਤੇ ਬਾਹਾਂ ਤੇ ਆ ਗਈ, ਕਿਉਂਕਿ ਚਾਕ ਵੱਡੇ ਹੋ ਗਏ ਜ਼ਿਆਦਾ ਤੇ ਫਿਰ ਚਾਕਾਂ ਤੇ ਜ਼ਿਆਦਾ ਲੱਗ ਗਈ ਹੈ ਤੇ ਘੇਰੇ ਜੋਗਰੀ ਆ ਦੂਜਾ ਗਲੇ ਜੋਗਰੀ ਬਚੀ ਨੀ ਗੀ। ਬਸ ਹੁਣ ਫਰੰਟ ਤੇ ਆ ਗਈ ਤੇ ਬਾਹਾਂ ਤੇ ਆ ਗਈ। ਤੇ ਮੈਨੂੰ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸੋ ਵੀ ਮੈਂ ਲੈਸ ਸੋਹਣੀ ਲਾਈ ਆ, ਸੋਹਣੀ ਲੱਗਦੀ ਨਾ। ਹਜੇ ਗਲਾ ਤਰਪਾਈ ਕਰਨ ਵਾਲਾ ਰਹਿੰਦਾ ਹੈਗਾ। ਤੇ ਮੈਂ ਘਰੇ ਹੀ ਆਪਦਾ ਸੂਟ ਸਟਿਚ ਕਰਦੀ ਹੈਗੀ ਆ, ਮੇਰੀ ਬੇਟੀ ਦੇ ਵੀ ਤੇ ਮੈਂ ਖੁਦ ਆਪਦੇ ਵੀ। ਹਾਂਜੀ, ਤੇ ਹੁਣ ਆਪਾਂ ਚੀਰਨ ਲੱਗਿਆ ਕੱਦੂ। ਕੱਦੂ ਆਪਾਂ ਲਏ ਆ, ਬਹੁਤ ਸੋਹਣੇ ਕੱਦੂ ਆ, ਲਵੇ ਲਵੇ ਕੱਦੂ ਆ, ਕਿਉਂਕਿ ਕੱਚੇ ਜਿਹੇ ਕੱਦੂ ਹੋਣਗੇ ਨਾ ਸਬਜ਼ੀ ਫੇਰ ਹੀ ਸਵਾਦ ਬਣਦੀ ਹੈਗੀ ਆ। ਚੀੜ ਜਿਹਾ ਲਵਾਂਗੇ, ਬਸ ਵੀਡੀਓ ਤੇ ਨਾਲ ਬਣੇ ਰਹੋ।
ਹਾਂਜੀ, ਕੱਦੂ ਨੂੰ ਆਪਾਂ ਛਿੱਲ ਲਿਆ, ਛਿੱਲ ਕੇ ਆਪਾਂ ਚੀਰ ਵੀ ਲਿਆ। ਇਸ ਤਰ੍ਹਾਂ ਬਰੀਕ ਬਰੀਕ ਚੀਰਨਾ ਕੱਦੂ ਨਾ, ਬਰੀਕ ਬਰੀਕ। ਜਦੋਂ ਆਪਾਂ ਕੱਦੂ ਨੂੰ ਚੀਰਦੇ ਨਾ ਤੇ ਫਿਰ ਕੱਦੂ ਵਧੀਆ ਬਣਦਾ ਗਾ, ਚੰਗੀ ਤਰ੍ਹਾਂ ਘੁੱਜ ਜਾਂਦਾ ਕੱਦੂ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦੀ ਹੈਗੀ ਆ ਕੱਦੂ ਦੀ, ਜਿਹੜੀ ਆਹ ਕੱਦੂ ਦੀ ਗੁੱਦ ਹੁੰਦੀ ਆ ਨਾ, ਇਸ ਤਰ੍ਹਾਂ ਦੀ ਗੁੱਦ ਜਿਹੜੀ ਆ, ਤੇ ਇਹ ਮੈਂ ਕਦੇ ਕੱਦੂ ਦੀ ਜਦੋਂ ਸਬਜ਼ੀ ਬਣਾਉਣੀ ਨਾ ਤੇ ਮੈਂ ਕਦੇ ਕੱਦੂ ਦੀ ਸਬਜ਼ੀ ਦੇ ਵਿੱਚ ਇਹਨੂੰ ਵਰਤਿਆ ਨਹੀਂ ਗਾ। ਮੈਂ ਇੰਨੀ ਕੁ ਗੁੱਦ ਕੱਢ ਦਿੰਦੀ ਹੁੰਦੀ ਹਾਂ, ਮੈਨੂੰ ਵਧੀਆ ਨਹੀਂ ਲੱਗਦੀ ਗੀ। ਤੇ ਪਰ ਇਹ ਜਦੋਂ ਹੁਣ ਜ਼ਿਆਦਾ ਗਰਮੀ ਹੋ ਜਾਂਦੀ, ਜਿਵੇਂ ਜੂਨ ਜੁਲਾਈ ਦਾ ਮਹੀਨਾ ਆ ਜਾਂਦਾ ਗਾ ਹੈ ਨਾ, ਤੇ ਇਹ ਜਿਹੜੀ ਕੱਦੂ ਦੀ ਗੁੱਦ ਹੈਗੀ ਹੈ ਨਾ, ਇਹਨੂੰ ਪੈਰਾਂ 'ਤੇ ਘਸਾ ਲਓ, ਕਿਉਂਕਿ ਪੈਰ ਉਦੋਂ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਤਪਣ ਲੱਗ ਜਾਂਦੇ ਆ ਜ਼ਿਆਦਾ ਗਰਮੀ ਹੋਣ ਕਾਰਨ। ਤੇ ਇਹਨਾਂ ਨੂੰ ਨਾ ਪੈਰਾਂ 'ਤੇ ਘਸਾ ਲਓ, ਜਿਹੜੀ ਪੈਰਾਂ ਦੀ ਸਾਰੀ ਗਰਮੀ ਨਾ ਇਹ ਬਾਹਰ ਨਿਕਲ ਜਾਂਦੀ। ਕੱਦੂ ਹੁੰਦਾ ਠੰਡਾ ਤੇ ਪੈਰ ਹੁੰਦੇ ਆ ਗਰਮ। ਜਦੋਂ ਆਪਾਂ ਪੈਰਾਂ 'ਤੇ ਕੱਦੂ ਨੂੰ ਘਸਾਉਂਦੇ ਆ ਨਾ ਤੇ ਸਾਰੀ ਗਰਮੀ ਕੱਦੂ ਕੱਦੂ ਦੇ ਨਾਲ ਨਾ ਤੇ ਪੈਰਾਂ ਦੀ ਗਰਮੀ ਬਾਹਰ ਨਿਕਲ ਜਾਂਦੀ ਹੈ। ਜਿਹੜੇ ਪੈਰ ਹੁੰਦੇ ਆ ਉਹ ਠੰਡੇ ਠੰਡੇ ਹੋ ਜਾਂਦੇ ਆ। ਤੁਸੀਂ ਅਜਮਾ ਕੇ ਦੇਖ ਲਿਓ ਪੂਰੀ, ਜਦੋਂ ਫੁੱਲ ਗਰਮੀ ਆ ਗਈ ਨਾ, ਹੁਣ ਤਾਂ ਮੌਸਮ ਹਜੇ ਸੈੱਟ ਜਿਹਾ ਹੀ ਆ, ਜਦੋਂ ਫੁੱਲ ਗਰਮੀ ਆ ਗਈ ਨਾ ਤੁਸੀਂ ਅਜਮਾ ਕੇ ਦੇਖਿਓ, ਤੁਸੀਂ ਆਪਣੇ ਆਪ ਹੀ ਵੇਖੋਗੇ ਵੀ ਵਾਕਈ ਗੱਲ ਇਹ ਸਹੀ ਹੈਗੀ ਆ। ਕਿਉਂਕਿ ਇਹ ਨਾ ਮੇਰੇ ਚਾਚਾ ਜੀ ਵਰਤਦੇ ਹੁੰਦੇ ਸੀਗੇ ਤੇ ਸਾਨੂੰ ਵੀ ਉਦੋਂ ਹੀ ਪਤਾ ਲੱਗਿਆ। ਤੇ ਕੱਦੂ ਦੀ ਜਦੋਂ ਉਹਨਾਂ ਨੇ ਉਹ ਦੂਜਾ ਗੁੱਦ ਘਸਾਈ ਨਾ ਪੈਰਾਂ 'ਤੇ, ਤੇ ਫੇਰ ਹੀ ਸਾਨੂੰ ਪਤਾ ਲੱਗਿਆ ਇਹ ਵੀ ਕੱਦੂ ਦੀ ਜਿਹੜੀ ਗੁੱਦ ਹੈਗੀ ਹੈ ਤੇ ਪੈਰਾਂ 'ਤੇ ਘਸਾਉਣ ਨਾਲ ਵੀ ਇਹਦਾ ਕਾਰਨ ਕੀ ਹੈਗਾ। ਇਹੀ ਹੁੰਦਾ ਵੀ ਗਰਮੀ ਪੈਰਾਂ ਦੀ ਨਾ ਬਾਹਰ ਨਿਕਲ ਜਾਂਦੀ ਹੈਗੀ ਤੇ ਪੈਰ ਜਿਹੜੇ ਠੰਡੇ ਠੰਡੇ ਹੋ ਜਾਂਦੇ ਆ, ਫਿਰ ਆਪਦੇ ਵਧੀਆ ਨਾ ਸਰੀਰ ਨੂੰ ਸਕੂਨ ਜਿਹਾ ਮਿਲਦਾ ਹੈਗਾ। ਹਾਂਜੀ, ਹੁਣ ਬਣਾਉਣ ਲੱਗੇ ਆਪਾਂ ਕੱਦੂ ਦੀ ਸਬਜ਼ੀ। ਕੱਦੂ ਨੂੰ ਮੈਂ ਚੀਰ ਲਿਆ, ਚੀਰ ਕੇ ਕੱਦੂ ਨੂੰ ਨਾ ਦੋ ਵਾਰੀ ਧੋ ਵੀ ਲਿਆ ਗਾ। ਤੇ ਇਹਨੂੰ ਤਾਂ ਹੁਣ ਆਪਾਂ ਰੱਖ ਦਿੰਦੇ ਹਾਂ ਸਾਈਡ ਤੇ। ਇੱਕ ਲੈ ਲਾਂਗੇ ਆਪਾਂ ਚੌਪਰ। ਚੌਪਰ ਨਾ ਹੋਵੇ ਨਾ ਤੇ ਵੈਸੇ ਵੀ ਬਰੀਕ ਬਰੀਕ ਪਿਆਜ਼ ਨੂੰ ਆਪਾਂ ਕੱਟ ਸਕਦੇ ਹਾਂ, ਪਰ ਮੇਰੇ ਕੋਲ ਚੌਪਰ ਸੀਗਾ, ਮੈਂ ਕਿਹਾ ਚਲੋ ਚੌਪਰ ਦੇ ਵਿੱਚ ਚੌਪ ਕਰ ਲੈਂਦੇ ਹਾਂ, ਸਬਜ਼ੀ ਵਧੀਆ ਬਣਦੀ ਹੈ ਫਿਰ। ਇਹਦੇ ਵਿੱਚ ਹੈਗੀ ਹੈ ਇੱਕ ਹਰੀ ਮਿਰਚ, ਦੋ ਪਿਆਜ਼ ਤੇ ਅਦਰਕ ਤੇ ਲਸਣ। ਇਹਨਾਂ ਨੂੰ ਆਪਾਂ ਨਾ ਇਕੱਠਿਆਂ ਨੂੰ ਕੱਟ ਲਿਆ ਸੀਗਾ। ਸਬਜ਼ੀ ਬਹੁਤ ਸਵਾਦ ਬਣੂਗੀ ਇਸ ਤਰੀਕੇ ਦੇ ਨਾਲ। ਤੇ ਜੇ ਮੰਨ ਲਓ ਵੀ ਬਰੀਕ ਬਰੀਕ ਕੱਟਣਾ ਵੀ ਨਾ ਹੋਵੇ ਨਾ ਤੇ ਮਿਕਸੀ ਵਾਲੇ ਜੱਗ ਦੇ ਵਿੱਚ ਦਰਦਰਾ ਇਹਨਾਂ ਨੂੰ ਪੀਸ ਲਓ, ਫਿਰ ਵੀ ਤੜਕਾ ਲਾਓ ਤਾਂ ਸਬਜ਼ੀ ਸਵਾਦ ਬਣੂਗੀ। ਹੁਣ ਚੌਪ ਜੇ ਕਰ ਲਾਂਗੇ।
ਚੱਲੀਆਂ।
ਮੈਂ ਲੈਣ ਚੱਲੀ ਆ ਉਹ ਫੋਨ।
ਫੋਨ ਵੇਖਣ ਵਾਸਤੇ ਉਹ ਡਿਜ਼ਾਈਨ ਵੇਖਿਆ ਹੋਣਾ। ਆ ਕੀ ਆ, ਲੈ ਗਏ ਇੱਧਰ ਉੱਧਰ ਕਿੱਧਰ ਲੈ ਕੇ ਜਨੇ ਉਹਦੇ ਆ।
ਡੈਡੀ ਆਪਣੇ ਘਰ ਬਣਾਇਆ, ਆਪਣੇ ਆਪ ਆਪਦੀ ਆਪ ਬਣਾਇਆ।
ਹੂੰ, ਸੋਹਣਾ ਬਣਿਆ ਏ।
ਪਿਆਜ਼ ਨੂੰ ਆਪਾਂ ਵਧੀਆ ਜਿਹਾ ਚੌਪ ਕਰ ਲਿਆ, ਐ ਵਧੀਆ ਚੌਪ ਹੋ ਜਾਂਦਾ ਇਸ ਵਿੱਚ ਇਸ ਤਰ੍ਹਾਂ ਬਰੀਕ ਬਰੀਕ।
ਹੂੰ, ਵਧੀਆ ਬਣਿਆ।
ਸਬਜ਼ੀ ਫਿਰ ਜਦੋਂ ਆਪਾਂ ਤੜਕਾ ਲਾਵਾਂਗੇ ਨਾ, ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ। ਇਹਨੇ ਵਿੱਚ ਹੀ ਰੱਖ ਲਾਂਗੇ। ਇੱਧਰ ਹੁਣ ਆਪਾਂ ਕੜਾਹੀ ਰੱਖ ਲਈ ਹੈ ਗੈਸ ਦੇ ਉੱਪਰ ਤੇ ਗੈਸ ਮੈਂ ਔਨ ਕਰ ਲਿਆ ਸੀਗਾ।
ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾਇਆ ਹੈ। ਅੱਧੀ ਕੜਛੀ ਪਾਉਣੀ ਤਾਂ ਅੱਧੀ ਕੜਛੀ ਪਾ ਲਓ ਸਰ੍ਹੋਂ ਦਾ ਤੇਲ। ਕਈ ਵਾਰ ਐਂ ਹੁੰਦਾ ਵੀ ਘੱਟ ਤੇਲ ਵੀ ਖਾਂਦੇ ਹੁੰਦੇ ਸਬਜ਼ੀ ਦੇ ਵਿੱਚ, ਤੇ ਦੋ ਕੁ ਚਮਚੇ ਪਾ ਲਓ ਤੇਲ ਦੇ। ਵੈਸੇ ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਸਵਾਦ ਬਣਦੀ ਹੈਗੀ। ਮੈਂ ਤਾਂ ਜਦੋਂ ਵੀ ਸਬਜ਼ੀ ਬਣਾਉਣੀ, ਸਰ੍ਹੋਂ ਦੇ ਤੇਲ ਵਿੱਚ ਹੀ ਬਣਾਉਣੀ ਹੈਗੀ। ਤੇ ਹੁਣ ਜਦੋਂ ਤੇਲ ਗਰਮ ਹੋ ਗਿਆ ਨਾ, ਉਸ ਤੋਂ ਬਾਅਦ ਹੀ ਆਪਾਂ ਤੜਕਾ ਲਾਵਾਂਗੇ। ਚੰਗੀ ਤਰ੍ਹਾਂ ਪਹਿਲਾਂ ਤੇਲ ਗਰਮ ਕਰਾਂਗੇ। ਕੱਚੇ ਤੇਲ ਵਿੱਚ ਜਦੋਂ ਆਪਾਂ ਤੜਕਾ ਲਾਉਣੇ ਨਾ ਸਬਜ਼ੀ ਨੂੰ, ਤੇ ਫਿਰ ਟੱਚ ਜਿਹਾ ਆਉਂਦਾ ਹੈਗਾ, ਸਮੈਲ ਜਿਹੀ ਆਉਂਦੀ ਰਹਿੰਦੀ ਜਿਵੇਂ ਕੱਚੇ ਕੱਚੇ ਤੇਲ ਦੀ, ਸਬਜ਼ੀ ਸਵਾਦ ਨਹੀਂ ਲੱਗਦੀ। ਭਾਵੇਂ ਦੀ ਆਪਾਂ ਕੋਈ ਵੀ ਸਬਜ਼ੀ ਬਣਾ ਲਈਏ ਤੇ ਸਵਾਦ ਨਹੀਂ ਬਣਦੀ ਫਿਰ ਕੱਚੇ ਜਿਹੇ ਤੇਲ ਦੀ। ਜਦੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਤੇਲ ਨੂੰ ਪਕਾਉਣੇ ਨਾ ਤੇ ਤੜਕਾ ਲਾਉਣੇ ਆ, ਤੇ ਬਹੁਤ ਸਵਾਦ ਸਬਜ਼ੀ ਬਣਦੀ, ਮੁੜ ਕੇ ਸਮੈਲ ਵੀ ਬਹੁਤ ਵਧੀਆ ਆਉਂਦੀ ਹੈ। ਹਾਂਜੀ, ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇੱਕ ਚਮਚ ਪਾ ਦਾਂਗੇ ਸਾਬਤ ਜੀਰਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਹਿੰਗ, ਇੱਕ ਪਾ ਦਾਂਗੇ ਸਾਬਤ ਲਾਲ ਮਿਰਚ। ਹੁਣ ਥੋੜ੍ਹਾ ਜਿਹਾ ਗੈਸ ਨੂੰ ਆਪਾਂ ਸਲੋ ਕਰ ਦਾਂਗੇ, ਜਿਹੜਾ ਆਪਣਾ ਤੜਕਾ ਮੱਚੂਗਾ ਨਾ। ਤੇਲ ਆਪਾਂ ਹੁਣ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਪਾ ਦਾਂਗੇ ਪਿਆਜ਼। ਦੋ ਮਿੰਟ ਵਾਸਤੇ ਆਪਾਂ ਪਹਿਲਾਂ ਭੁੰਨ ਲਾਂਗੇ ਚੰਗੀ ਤਰ੍ਹਾਂ ਪਿਆਜ਼ ਨੂੰ। ਜਦੋਂ ਚੰਗੀ ਤਰ੍ਹਾਂ ਵਧੀਆ ਭੁੰਨਿਆ ਗਿਆ ਨਾ ਪਿਆਜ਼, ਉਦੋਂ ਬਾਅਦ ਹੀ ਫਿਰ ਆਪਾਂ ਕੱਦੂ ਪਾਵਾਂਗੇ। ਆਪਦੇ ਆਪਦੇ ਤਰੀਕਿਆਂ ਨਾਲ ਹਨਾ ਆਪਾਂ ਸਬਜ਼ੀ ਬਣਾਉਣੇ ਹੈਗੇ ਆ, ਤੇ ਉਹ ਕਿਵੇਂ ਬਣਦੀ ਹੈਗੀ ਉਹ ਆਪਾਂ ਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਬਣਦੀ ਹੈਗੀ ਆ। ਪਰ ਅੱਜ ਤੁਸੀਂ ਮੇਰੇ ਵੀ ਤਰੀਕੇ ਨਾਲ ਬਣਾ ਕੇ ਦੇਖਿਓ, ਕੱਦੂ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ ਆ। ਪਿਆਜ਼ ਨੂੰ ਆਪਾਂ ਦੋ ਮਿੰਟ ਵਾਸਤੇ ਭੁੰਨ ਲਿਆ। ਹੁਣ ਆਪਣਾ ਕੱਟਿਆ ਹੋਇਆ ਕੱਦੂ ਪਾ ਦਾਂਗੇ। ਕੱਦੂ ਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਮਿਲਾ ਦਿੰਨੇ ਆ।
ਬਾਹਰ ਨਾ ਲੈ ਲੱਗੇ।
ਉਹਦਾ ਕੋਈ ਨਾ, ਇੱਧਰ ਕੜਛੀ ਵੱਜ ਗਈ ਨਾ ਤਾਂ ਕਰਕੇ।
ਖਤਮ ਹੀ ਰਹਿ ਗਈਆਂ ਲੱਕੜੀਆਂ।
ਹਾਂ ਚੱਲ ਕੋਈ ਨਾ, ਲੈ ਮੁੜਕ ਜਾਂਦੀਆਂ।
ਫੜ ਗਿਆ ਕੀ ਲਾਇਆ ਉੱਤੇ?
ਪਾਣੀ ਪਾਣੀ ਤੋਂ।
ਉਹ ਟੂਥਪੇਸਟ ਜੀ ਲਾ ਲਈ, ਫਿਰ ਖੂਨ ਜਿਹਾ ਹਟ ਜਾਊਗਾ।
ਐਂ ਕਰ, ਨਾਰੀਅਲ ਦਾ ਤੇਲ ਪਿਆ, ਉਹ ਲਾ ਲਾ।
ਹਾਂ, ਠੰਡੀ ਠੰਡੀ ਹੁੰਦੀ ਹੈ ਨਾ।
ਓਏ, ਨਾਰੀਅਲ ਦਾ ਤੇਲ ਲਾ ਲਾ।
ਚਲ ਹਾਂਜੀ, ਚੰਗੀ ਤਰ੍ਹਾਂ ਆਪਾਂ ਹੁਣ ਨਾ ਕੱਦੂ ਨੂੰ ਵੀ ਮਿਕਸ ਕਰਤਾ ਗਾ। ਹੁਣ ਇੱਥੇ ਪਾ ਦਾਂਗੇ ਆਪਾਂ ਨੂਣ ਪਾ ਦਾਂਗੇ, ਯਾਨੀ ਕਿ ਨਮਕ ਸਵਾਦ ਅਨੁਸਾਰ ਪਾ ਦਾਂਗੇ। ਜਿੰਨਾ ਕੁ ਆਪਾਂ ਨੂਣ ਖਾਂਦੇ ਆ ਉਸ ਹਿਸਾਬ ਨਾਲ ਪਾ ਦਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਮਿਲਾ ਦਿੰਦੇ ਹਾਂ। ਕੱਲਾ ਇਸ ਟਾਈਮ ਤਾਂ ਕੱਲਾ ਨੂਣ ਹੀ ਪਾਉਣਾ ਗਾ, ਬਸ ਨੂਣ ਹੀ ਪਾ ਕੇ ਜਿਹੜੀ ਇਹ ਸਬਜ਼ੀ ਆਪਾਂ ਪਕਾਉਣੀ ਆ। ਤੇ ਹੁਣ ਇਹਨੂੰ ਦੋ ਮਿੰਟ ਵਾਸਤੇ ਢੱਕ ਦਾਂਗੇ ਤੇ ਗੈਸ ਨੂੰ ਥੋੜ੍ਹਾ ਜਿਹਾ ਆਪਾਂ ਕਰ ਦਾਂਗੇ ਮੀਡੀਅਮ ਤੇ। ਕੱਲੇ ਤੇਲ ਵਿੱਚ ਨਮਕ ਪਾ ਕੇ ਕੱਦੂ ਨੂੰ ਭੁੰਨਾਂਗੇ ਬਸ। ਜਦੋਂ ਇਸ ਤਰ੍ਹਾਂ ਕੱਦੂ ਨੂੰ ਆਪਾਂ ਭੁੰਨਦੇ ਹਾਂ ਨਾ ਤੜਕੇ ਦੇ ਵਿੱਚ ਕੱਲਾ ਨਮਕ ਪਾ ਕੇ, ਫਿਰ ਸਬਜ਼ੀ ਸਵਾਦ ਬਣਦੀ ਹੈਗੀ ਆ।
ਲਾਵਾਂਗੇ ਫਿਰ।
ਹੁਣ ਨਾ ਚੱਕੀ ਬਲੇਟ।
ਬਲੇਡ ਨਾ ਹੁਣ ਨਾ ਚੱਕੀ, ਐ ਨਾ ਪੰਗੇ ਲੈ ਲੈਂਦਾ ਬਲੇਡ ਨਾਲ।
ਹਾਂਜੀ, ਦੋ ਮਿੰਟ ਵਾਸਤੇ ਪਹਿਲਾਂ ਸੇਕ ਲਵਾ ਲਿਆ ਸੀਗਾ ਕੱਦੂ ਨੂੰ, ਤੇ ਟੋਟਲ ਨਾ ਮੈਂ ਪੰਜ ਸੱਤ ਮਿੰਟ ਵਾਸਤੇ ਕੱਦੂ ਨੂੰ ਪਕਾਇਆ ਹੈਗਾ। ਤੇ ਜੀ ਮੈਂ ਕੜਛੀ ਮਾਰ ਕੇ ਨਾ ਤੇ ਢੱਕਤਾ ਸੀਗਾ, ਤੇ ਉਸ ਤੋਂ ਬਾਅਦ ਫਿਰ ਮੈਂ ਚਾਰ ਪੰਜ ਮਿੰਟ ਵਾਸਤੇ ਇਹਨੂੰ ਹੋਰ ਪਕਾ ਲਿਆ ਸੀ। ਚੰਗੀ ਤਰ੍ਹਾਂ ਕੱਦੂ ਨੂੰ ਭੁੰਨ ਲਿਆ ਗਾ। ਹੁਣ ਇੱਥੇ ਪਾ ਦਾਂਗੇ ਆਪਾਂ ਮਸਾਲੇ। ਵਧੀਆ ਗਲ ਜੇਗਾ ਨਾ ਕੱਦੂ, ਵਧੀਆ ਭੁੰਨਿਆ ਵੀ ਗਿਆ। ਤੇ ਹੁਣ ਪਾ ਦਾਂਗੇ ਮਿਰਚ, ਅੱਧਾ ਚਮਚ ਆਪਾਂ ਮਿਰਚਾਂ ਦਾ ਪਾਇਆ ਗਾ। ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਮੀਟ ਮਸਾਲਾ। ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਦਿੰਦੇ ਹਾਂ। ਇਸ ਤਰ੍ਹਾਂ ਨਾ ਕੜਛੀ ਦੇ ਨਾਲ ਥੋੜ੍ਹਾ ਜਿਹਾ ਆਪਾਂ ਮੈਸ਼ ਜਿਹਾ ਕਰ ਲਾਂਗੇ ਕੱਦੂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ।
ਸਬਜ਼ੀ ਤਾਂ ਬਹੁਤ ਟੇਸਟੀ ਬਣੀ ਹੋਣੀ, ਸਬਜ਼ੀ ਵਧੀਆ ਬਣੀ ਹੋਣੀ ਹੈ, ਟੇਸਟੀ ਹੈ।
ਹੈਂ, ਹਾਂ, ਤੇ ਬਹੁਤ ਸਵਾਦ ਬਣਦੀ ਹੈਗੀ। ਚੰਗੀ ਤਰ੍ਹਾਂ ਨਾ ਨੂੰ ਐ ਮੈਸ਼ ਕਰ ਲਾਂਗੇ। ਤੇ ਹੁਣ ਇੱਥੇ ਆਪਾਂ ਪਾਣੀ ਨਹੀਂ ਪਾਉਣਾ ਗਾ, ਇੱਥੇ ਪਾਵਾਂਗੇ ਆਪਾਂ ਦੁੱਧ। ਹੁਣ ਮਸਾਲੇ ਨੂੰ ਆਪਾਂ ਦੋ ਕੁ ਮਿੰਟ ਵਾਸਤੇ ਸੇਕ ਲਵਾ ਲਿਆ ਤੇ ਥੋੜ੍ਹਾ ਜਿਹਾ ਆਪਾਂ ਕੱਦੂ ਨੂੰ ਨਾ ਮੈਸ਼ ਜਿਹਾ ਵੀ ਕਰ ਲਿਆ ਸੀ। ਹੁਣ ਇੱਥੇ ਪਾਵਾਂਗੇ ਦੁੱਧ
ਕੀ ਕਹੀ ਨੇ ਅਰਪਣ?
ਉਹ
ਆ ਗਈ?
ਪਾਣੀ ਪੀ।
ਇੱਕ ਗਲਾਸ,
ਕਿੰਨੇ ਗਲਾਸ ਪਾਉਣੇ? ਦੋ?
ਨਹੀਂ ਡੇਢ ਗਲਾਸ। ਬਾਕੀ ਸਿਰ ਜਿੰਨੀ ਕੁ ਆਪਾਂ ਤਰੀ ਰੱਖਣੀ ਉਸੇ ਹਿਸਾਬ ਨਾਲ ਆਪਾਂ ਦੁੱਧ ਪਾ ਦੇਣਾ ਗਾ। ਜੇ ਘੱਟ ਦੁੱਧ ਹੋਵੇ ਤਾਂ ਘੱਟ ਵੀ ਪਾ ਦਿਓ, ਜਿਵੇਂ ਇੱਕ ਗਲਾਸ ਹੋਵੇ ਤਾਂ ਓਨਾ ਕੁ ਪਾ ਦਿਓ, ਜੇ ਆਪਾਂ ਦੋ ਪਾਉਣੇ ਤਾਂ ਦੋ ਪਾ ਦਿਓ ਗਲਾਸ ਦੁੱਧ ਦੇ। ਉਹ ਤਾਂ ਆਪਦੇ ਹਿਸਾਬ ਨਾਲ ਪਾ ਲੈਣਾ ਵੀ ਦੁੱਧ ਆਪਾਂ ਨੂੰ ਬਸ ਕਿੰਨਾ ਕੁ ਪਾਉਣਾ ਹੈਗਾ। ਤੇ ਮੈਂ ਡੇਢ ਕੁ ਗਲਾਸ ਦੁੱਧ ਦਾ ਪਾ ਲਿਆ ਗਾ। ਹੁਣ ਇੱਥੇ ਪਾ ਦਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਨਾ ਹੋਵੇ ਤਾਂ ਹਰਾ ਧਨੀਆ ਪਾ ਦਿਓ, ਹਰਾ ਧਨੀਆ ਨਾ ਹੋਵੇ ਤਾਂ ਕਸੂਰੀ ਮੇਥੀ ਪਾ ਦਿਓ। ਵੈਸੇ ਹੁਣ ਤੁਹਾਨੂੰ ਪਤਾ ਹੀ ਆ ਕਿ ਧਨੀਏ ਦਾ ਸੀਜ਼ਨ ਤਾਂ ਜਾਂਦਾ ਪਿਆ ਹੈਗਾ, ਕਿਉਂਕਿ ਸਰਦੀ ਵਾਲੀਆਂ ਸਾਰੀਆਂ ਸਬਜ਼ੀਆਂ ਜਾਂਦੀਆਂ ਪਈਆਂ ਤੇ ਹੁਣ ਆਈ ਜਾਂਦੀਆਂ ਹੈਗੀਆਂ ਗਰਮੀ ਵਾਲੀਆਂ ਸਬਜ਼ੀਆਂ। ਤੇ ਇੱਥੇ ਨਾ ਮੈਂ ਕਸੂਰੀ ਮੇਥੀ ਲੈ ਕੇ ਰੱਖ ਲਈ ਸੀਗੀ ਚਾਰ ਪੰਜ ਪੈਕਟ, ਰਾਜਸਥਾਨ ਚੋਂ ਆਇਆ ਸੀ ਭਾਈ ਵੇਚਣ ਵਾਸਤੇ, ਤੇ ਉਹਨਾਂ ਕੋਲੇ ਨਾ ਮੇਥੀ ਵਧੀਆ ਹੁੰਦੀ ਹੈਗੀ ਜਦੋਂ ਰਾਜਸਥਾਨ ਵਾਲੇ ਭਾਈ ਵੇਚਣ ਆਉਂਦੇ ਹੈਗੇ ਆ, ਤੇ ਉਹਨਾਂ ਕੋਲ ਲੈ ਕੇ ਰੱਖ ਲਏ ਸੀ ਚਾਰ ਪੰਜ ਪੈਕਟ। ਤੇ ਹੁਣ ਆਪਾਂ ਦਿੰਦੇ ਹਾਂ ਢੱਕ ਸਬਜ਼ੀ ਨੂੰ ਤੇ ਗੈਸ ਨੂੰ ਥੋੜ੍ਹਾ ਜਿਹਾ ਆਪਾਂ ਕਰ ਦਾਂਗੇ ਤੇਜ਼। ਵਿੱਚ ਦੀ ਇੱਕ ਵਾਰੀ ਚੈੱਕ ਜ਼ਰੂਰ ਕਰ ਲਾਂਗੇ ਸਬਜ਼ੀ ਨੂੰ। ਹਾਂਜੀ, ਕੱਦੂ ਨੂੰ ਆਪਾਂ ਬਹੁਤ ਵਧੀਆ ਸੇਕ ਲਵਾ ਲਿਆ ਗਾ, ਦੇਖੋ, ਤੇ ਸਬਜ਼ੀ ਆਪਣੀ ਬਣ ਗਈ ਆ। ਪਹਿਲਾਂ ਆਪਾਂ ਤੇਲ 'ਚ ਚੰਗੀ ਤਰ੍ਹਾਂ ਭੁੰਨ ਲਿਆ ਸੀ ਕੱਦੂ। ਜਦੋਂ ਆਪਾਂ ਤੇਲ 'ਚ ਭੁੰਨਦੇ ਆ ਨਾ ਕੱਦੂ ਤੜਕੇ ਦੇ ਵਿੱਚ, ਇਸ ਤਰੀਕੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਪਰ ਪਾਣੀ ਨਾ ਪਾਇਓ, ਪਾਣੀ ਦੀ ਥਾਂ 'ਤੇ ਤੁਸੀਂ ਦੁੱਧ ਪਾਇਓ। ਦੁੱਧ ਦੇ ਨਾਲ ਜਿਹੜੀ ਕੱਦੂ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ ਆ। ਦੇਖੋ, ਬਹੁਤ ਵਧੀਆ ਬਣ ਗਈ ਨਾ ਸਬਜ਼ੀ।
ਪੰਜ ਸੱਤ ਮਿੰਟ ਆਪਾਂ ਪਹਿਲਾਂ ਭੁੰਨਣ ਤੇ ਲਾਇਆ ਸੀਗਾ ਤੇ ਪੰਜ ਸੱਤ ਮਿੰਟ ਆਪਾਂ ਹੁਣ ਇਹਨੂੰ ਦੁੱਧ ਪਾ ਕੇ ਸਬਜ਼ੀ ਨੂੰ ਪਕਾ ਲਿਆ ਤੇ ਸਬਜ਼ੀ ਵਧੀਆ ਰਸਮੀ ਸੀ ਰਸਮੀ ਸੀ ਜੀ ਬਣ ਗਈ ਹੈਗੀ ਆ। ਤੇ ਜੇ ਜ਼ਿਆਦਾ ਆਪਾਂ ਪਾਣੀ ਪੂਣੀ ਜਾਂ ਪਾ ਕੇ ਬਣਾਈਏ ਨਾ ਸਬਜ਼ੀ, ਤੇ ਫਿਰ ਉਹ ਪਤਲੀ ਜਿਹੀ ਬਣ ਜਾਂਦੀ ਹੈ, ਫਿਰ ਤਾਂਹੀਓ ਤਾਂ ਕੱਦੂ ਦੀ ਸਬਜ਼ੀ ਸਵਾਦ ਨਹੀਂ ਲੱਗਦੀ ਗੀ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਕੱਦੂ ਦੀ ਸਬਜ਼ੀ ਬਣਾਓਗੇ ਨਾ, ਤੇ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਨਾਲ ਸਬਜ਼ੀ। ਜੇ ਤੁਹਾਨੂੰ ਨਾ ਅੱਜ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਸਾਡੇ ਵਲੌਗ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you, bye.